ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਆਪਣੇ ਨਵੇਂ ਬਲੌਗ ਦੀ ਸ਼ੁਰੂਆਤ ਕਰਦੇ ਆਂ ਤੇ ਅੱਜ ਆਪਾਂ ਚੱਲੇ ਆਂ ਰੇਡੀਅਮ ਦਾ ਸਟਿੱਕਰ ਲਵਾਉਣ। ਆਪਾਂ ਸ਼ੋਅ ਤੇ ਲਿਖਵਾਉਣਾ ਜੈ ਰਾਜੇ ਦੀ। ਤੇ ਹੁਣ ਆਪਾਂ ਪਹਿਲਾਂ ਲਵ ਨੂੰ ਉਹਦੇ ਘਰੋਂ ਚੱਕ ਲਈਏ, ਫੇਰ ਚੱਲਦੇ ਆਂ ਖੁਸਰੋਪੁਰ ਵੱਲ ਨੂੰ। ਆਪਣੇ ਪਿੰਡ ਵਾਲਾ ਤਾਂ ਅੱਜ ਆਇਆ ਨਹੀਂ ਆ ਤੇ ਇਸ ਕਰਕੇ ਉੱਥੇ ਜਾਣਾ ਪੈਣਾ। ਹਾਂਜੀ, ਲਵ ਆ ਗਿਆ ਹੈ ਤੇ ਆਪਾਂ ਹੁਣ ਚੱਲਦੇ ਆਂ ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆਂ, ਦੁਕਾਨ ਤੇ ਪਹੁੰਚ ਕੇ ਸਟਿੱਕਰ ਲਵਾਉਂਦੇ ਆਂ। ਆਪਣੇ ਪਿੰਡ ਵਾਲਾ ਰੇਡੀਅਮ ਵਾਲਾ ਅੱਜ ਆਇਆ ਨਹੀਂ ਤੇ ਇਸ ਕਰਕੇ ਇੱਕ ਜੰਡਿਆਲੇ ਵੀ ਦੁਕਾਨ ਹੈਗੀ ਆ, ਪਰ ਆਪਾਂ ਉੱਥੇ ਨਹੀਂ ਜਾਣਾ, ਉਹ ਦੂਰ ਪੈਂਦਾ। ਉੱਧਰ ਇੱਕ ਨਾ ਸੋਫੀ ਪਿੰਡ ਆ ਦੁਕਾਨ, ਉੱਥੇ ਚੱਲਦੇ ਆਂ, ਨਾਲੇ ਤੁਹਾਨੂੰ ਦੁਕਾਨ ਦਿਖਾਉਂਦੇ ਆਂ। ਉੱਦਾਂ ਚਲੋ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ। ਆਲੂ ਲੈ ਲਓ, ਆਲੂ। ਹਾਂਜੀ, ਆਪਾਂ ਪਹੁੰਚ ਚੁੱਕੇ ਆਂ ਜੀ ਸੋਫੀ ਪਿੰਡ ਤੇ ਤੁਹਾਨੂੰ ਦੁਕਾਨ ਤੇ ਜਾ ਕੇ ਮਿਲਦੇ ਆਂ। ਆਹ ਰਾਹ ਵੀ ਜਾਂਦਾ ਇੱਕ, ਅੱਗੇ ਵੀ ਰਸਤਾ ਜਾਂਦਾ ਚੁਰਸਤੇ ਤੋਂ। ਉਹ ਬਸ ਖੱਬੇ ਮੁੜ ਕੇ ਜਾ ਕੇ ਦੁਕਾਨ ਆ ਅੱਗੇ। ਬੰਦ ਹੀ ਲੱਗਦੀ ਮੈਨੂੰ ਤਾਂ। ਲੋ ਜੀ, ਦੁਕਾਨ ਬੰਦ ਹੈ। ਉਹ ਦੁਕਾਨ ਬੰਦ ਨਿਕਲੀ ਗਾਇਸ। ਹੁਣ ਆਪਾਂ ਕਿਸੇ ਨੂੰ ਪੁੱਛਿਆ ਹੈ, ਉਹ ਕਹਿੰਦੇ ਅੱਗੇ ਮਾਰਕੀਟ ਦੇ ਵਿੱਚ ਹੋਰ ਦੁਕਾਨ ਹੈਗੀ ਆ। ਆਪਾਂ ਕਿਹਾ ਹੁਣ ਤੇ ਆਪਣਾ ਟਾਈਮ ਵੇਸਟ ਕਾਹਤੋਂ ਵੇਸਟ ਕਰਨਾ, ਤੇ ਆਪਾਂ ਅੱਗੇ ਹੋਰ ਦੁਕਾਨ ਦੇਖ ਲੈਂਦੇ ਆ ਜੇ ਕੋਈ ਹੈਗੀ ਤਾਂ। ਬਾਕੀ ਪਤਾ ਸਾਨੂੰ ਵੀ ਨਹੀਂ ਹੈ ਇੱਥੇ ਕੋਈ ਦੁਕਾਨ ਹੈਗੀ ਕਿ ਨਹੀਂ, ਬਾਕੀ ਦੇਖਦੇ ਆ। ਲਓ ਜੀ, ਉਹ ਦੁਕਾਨ ਬੰਦ ਨਿਕਲੀ ਤੇ ਹੋਰ ਦੁਕਾਨ ਸਾਨੂੰ ਕੋਈ ਨਹੀਂ ਲੱਭੀ। ਐਵੇਂ ਲੋਕੀ ਕਹੀ ਗਏ ਅੱਗੇ ਹੈਗੀ, ਅੱਗੇ ਹੈਗੀ। ਤੇਲ ਤੂਲ ਫੂਕ ਕੇ ਹੁਣ ਚੱਲੇ ਆ ਪਿੰਡ ਤੋਂ। ਜੰਡਿਆਲੇ ਦੁਕਾਨ ਹੈਗੀ ਪਰ ਉਹ ਦੂਰ ਪੈ ਜਾਣਾ। 20 ਰੁਪਏ ਦਾ ਸਟਿੱਕਰ ਬਣਨਾ, 100 ਦਾ ਤੇਲ ਲੱਗ ਜਾਣਾ। ਹਾਂਜੀ, ਲਵ ਸ਼ਰਮਾ ਜੀ, ਕੁਝ ਕਹਿਣਾ ਚਾਹੋਗੇ? ਪਤਾ ਹੀ ਨਹੀਂ ਭਾਈ। ਆਪਣੇ ਚੈਨਲ ਦਾ ਦੱਸ ਦਿਓ ਇਹਦੇ ਵਿੱਚ, ਕਿਉਂਕਿ ਮੇਰਾ ਵੀ ਚੈਨਲ ਹੈਗਾ ਇੱਕ।
ਹੈਗਾ ਭਾਜੀ ਆਪਣਾ ਵੀ ਚੈਨਲ ਲਵ ਸਾਹਿਬ।
ਲਵ ਸਾਹਿਬ।
ਹਾਂਜੀ।
ਲੰਬੜ ਕੋਲ ਪਹੁੰਚ ਚੁੱਕੇ ਆ। ਹਾਂਜੀ ਲੰਬੜ ਜੀ, ਆ ਭੁੰਡੀ ਲੜਾਇਆ ਭਰਾ ਤਾਂ ਡਾਂਦਾਂ ਦਾ।
41 41 84 99।
ਭੁੰਡੀ ਲੜ ਗਈ ਯਾਰ, ਆਹ ਦੇਖੋ ਇੱਥੇ। ਉਹ ਦੇਖੋ ਸਾਲਾ ਪਤਾ ਨਹੀਂ ਕਿੱਡਾ ਕਿੱਡਾ ਮਨਿਸਟਰ ਹੁੰਦਾ।
ਲੱਗ ਗਿਆ।
ਜੀ। ਹੁਣ ਆਪਾਂ ਚੱਲੇ ਆ ਜੰਡਿਆਲੇ ਨੂੰ। ਕਹਿੰਦੇ ਹੁਣ ਉੱਥੋਂ ਲਵਾ ਕੇ ਲਿਆਉਣਾ ਜੈ ਰਾਜੇ ਦੀ, ਲਿਖਾਉਣਾ ਹੀ ਆ ਅੱਜ ਦਾ ਅੱਜ। ਆਪਣਾ ਪਾਰਟਨਰ ਚੇਂਜ ਹੋ ਗਿਆ ਹੁਣ, ਆਪਣੇ ਨਾਲ ਹੈਗੇ ਲੰਬੜ ਭਰਾ ਆਪਣਾ ਕਰਨ ਸ਼ੇਰਗਿੱਲ। ਇਹ ਮੈਨੂੰ ਕਹਿੰਦਾ ਤੂੰ ਲਵ ਨੂੰ ਹੀ ਲੈ ਜਾ, ਉਹਨੇ ਗੁੱਸਾ ਕਰਨਾ। ਮੈਂ ਕਿਹਾ ਉਹਨੂੰ ਇੱਕ ਪਾਸੇ ਘੁਮਾ ਲਿਆਂਦਾ, ਹੁਣ ਤੈਨੂੰ ਲੈ ਜਾਂਦਾ।
ਸਾਲਾ ਉਹਦਾ ਬੱਸੇ ਚੜ ਕੇ ਆ ਜੇ।
ਪਤਾ ਉਹਦਾ ਕੁਛ ਨਹੀਂ ਹੁੰਦਾ,
ਸਾਲਾ ਬੱਸੇ ਆ ਜਾਂਦਾ ਉਹ।
ਉਹਦਾ ਹੈਗਾ ਦਿਮਾਗ ਖਰਾਬ, ਉਹ ਬੱਸੇ ਵੀ ਆ ਸਕਦਾ। ਮਨੀਲਾ ਰਿਜ਼ੋਰਟ।
ਕੀ ਪਹਿਲਾਂ
ਹੁਣ ਕਹਿੰਦਾ ਮੈਂ ਤੈਨੂੰ ਤੇਲ ਪਵਾ ਦਿੰਦਾ 50 ਰੁਪਏ ਦਾ। ਮੈਂ ਕਿਹਾ ਰਹਿਣ ਦੇ, ਚੱਲ ਕੋਈ ਨਹੀਂ ਨਾ, ਐਵੇਂ 50 ਰੁਪਏ ਦਾ ਤੇਲ ਪਾ ਕੇ ਟੈਂਕੀ ਫੁੱਲ ਹੋ ਜੂਗੀ, ਤੇਲ ਬਾਹਰ ਆਜੂ ਟੈਂਕੀ ਚੋਂ। ਫੇਰ ਕੀ ਕਰਾਂਗੇ ਤਾਂ ਏਦਾਂ ਸਹੀ ਆ,
ਮੋਟਰਸਾਈਕਲ ਲੈ ਜਾ ਭਾਈ ਆਪਣਾ ਹੁੱਕ ਮਾਰ ਕੇ ਓਏ।
ਏਦਾਂ ਸਹੀ ਆ, ਨਾਲ ਬੰਦਾ ਗੱਲਾਂ ਬਾਤਾਂ ਕਰਨ ਵਾਲਾ। ਵਲੌਗਿੰਗ ਵਲੌਗਿੰਗ ਵਲੌਗਿੰਗ।
ਆਈ ਐ ਉਹ ਤਾਂ ਵਿਹਲੇ ਹੀ ਆ। ਇਹ ਯਾਰ ਲਾ ਮਾਰ ਯਾਰ।
ਇਹਦਾ ਪਹਿਲਾਂ ਇੱਕ ਚੈਨਲ ਹੁੰਦਾ ਸੀ ਅੱਤ ਜੱਟ ਸ਼ੇਰਗਿੱਲ, ਉਹ ਤੋਂ ਇਹਨੂੰ 10,000 ਰੁਪਇਆ ਮਹੀਨੇ ਦਾ ਆਉਂਦਾ।
ਇਹ 10,000 ਰੁਪਇਆ ਪਤਾ ਨਹੀਂ ਕਿੱਥੇ ਚੱਲ ਗਿਆ ਹੁਣ।
ਉਹ ਚੈਨਲ ਇਹਨੇ ਲੈ ਲਿਆ ਨਵਾਂ ਫੋਨ, ਫੋਨ ਲੈਣ ਤੋਂ ਬਾਅਦ ਪੁਰਾਣਾ ਚੈਨਲ ਗਿਆ ਹੁਣ।
ਚੈਨਲ ਹੀ ਸਾਲਿਆਂ ਨੇ ਬੰਦ ਕਰਤਾ।
ਹੁਣ 10,000 ਰੁਪਇਆ ਨਹੀਂ ਆਉਂਦਾ ਕਿਤੇ।
ਧਿਆਨ ਦੀਵਾਲੀ ਦੀਵਾਲੀ ਵੀ ਤਰੱਕੀਆਂ ਜਾ ਰਿਹਾ
ਨਵਾਂ ਪੰਪ। ਆਪਾਂ ਪਹੁੰਚ ਚੁੱਕੇ ਆ ਦੀਵਾਲੀ, ਪਿੰਡ ਦੀਵਾਲੀ।
ਕਿਉਂਕਿ ਦੁਸਹਿਰੇ ਦੇ ਲਾਗੇ ਪੈਂਦੀ ਹੈ ਦੀਵਾਲੀ, ਤੂੰ ਉਹ ਸਾਈਡ ਦਾ।
ਮੇਰੇ ਨਾਲ ਜਿੰਨੇ ਵੀ ਯਾਰ ਦੋਸਤ ਮੇਰੇ ਪੜ੍ਹਦੇ ਹੁੰਦੇ ਸੀਗੇ, ਜ਼ਿਆਦਾਤਰ ਉਹ ਦੀਵਾਲੀ ਜੰਡਿਆਲੀ ਦੇ ਹੀ ਆ, ਬਸ ਇੱਥੋਂ ਦੇ ਹੀ ਆ। ਪੰਜ ਛੇ ਜਣੇ ਹੈਗੇ ਆ, ਕੋਈ ਬਾਹਰ ਨੂੰ ਚਲ ਗਿਆ, ਕੋਈ ਕੰਮ ਤੇ ਆ। ਜੋਬਨ ਭਰਾ ਆਪਣਾ ਇਟਲੀ ਬੈਠਾ ਇਸ ਟਾਈਮ। ਮੈਂ ਜਮਸ਼ੇਰ 'ਚ ਬੈਠਾ ਹਾਂ, ਮੈਂ ਤੇਲ ਫੂਕਦਾ ਫਿਰਦਾ ਮੋਟਰਸਾਈਕਲਾਂ ਦੇ।
ਤੂੰ ਜਮਸ਼ੇਰ ਦੀ ਧਰਤੀ ਤੇ ਗੰਦ ਪਾਇਆ। ਜੜਿਆਲੇ ਦੀ ਚੜ ਕੇ।
ਚਲੋ ਰੱਬ ਸਾਰਿਆਂ ਨੂੰ ਤਰੱਕੀ ਦੇਵੇ, ਸਾਨੂੰ ਵੀ ਦਊਗਾ ਕਿਸੇ ਦਿਨ। ਏਦਾਂ ਬਾਅਦ ਚ ਕਹਿ ਦੇਵੇ ਸਾਨੂੰ ਵੀ ਦਊਗਾ ਕਿਸੇ ਦਿਨ।
ਇਹ ਮਹਿੰਗੇ ਫੋਨ ਰੜਕਦੇ ਅੱਖਾਂ 'ਚ, ਇਹ ਐਪਲ ਰੜਕਦੇ ਅੱਖਾਂ 'ਚ, 1.5-1.5 ਲੱਖ ਵਾਲੇ।
ਆਹ ਦੇਖੋ ਜੀ, ਉਹ ਸਕੂਲ ਜਿਹੜਾ ਕਿ ਪਾਣੀ ਤੇ ਤੈਰਦਾ ਹੈ। ਇਹ ਬੰਦੇ ਨੇ ਬੜਾ ਦਿਮਾਗ ਲਾ ਕੇ ਬਣਾਇਆ। ਦੇਖੋ ਥੱਲੇ ਪਿੱਲਰ ਕਰਤੇ, ਕਿਉਂਕਿ ਇੱਥੇ ਜਦੋਂ ਹੜ੍ਹ ਆਉਂਦੇ ਆ, ਜਿੱਦਾਂ ਹੁਣ ਆਹ ਦਿਨਾਂ 'ਚ ਬਰਸਾਤਾਂ 'ਚ ਮੀਂਹ ਮੂੰਹ ਜ਼ਿਆਦਾ ਪੈਂਦੇ ਆ ਤੇ ਪਾਣੀ ਛੱਡ ਦਿੰਦੇ, ਨਾਲ ਹੀ ਨਹਿਰ ਲੱਗਦੀ ਆ। ਉਹ ਬੰਦੇ ਨੇ ਬਹੁਤ ਦਿਮਾਗ ਦਿਮਾਗ ਚਾਹੀਦਾ।
ਜਦੋਂ ਪਾਣੀ ਆਇਆ
ਆਹ ਦੇਖੋ, ਨਾਲ ਹੀ ਸਕੂਲ ਸੀ, ਨਾਲ ਹੀ
ਭਾਈ
ਆਹ ਦੇਖੋ ਬਈ।
ਭਾਈ, ਇਹ ਉਹ ਸਕੂਲ ਹੈ ਜਿਹੜਾ ਕਹਿੰਦੇ ਪਾਣੀ 'ਚ ਤੈਰਦਾ।
ਸਾਨੂੰ ਵੀ ਪਤਾ ਲੱਗਾ, ਕਹਿੰਦੇ ਉਹਦੀ ਜ਼ਮੀਨ ਦੀ ਜਿਹੜੇ ਰੇਟ ਸੀ ਉਹ ਬਹੁਤ ਘਟ ਗਿਆ ਸੀਗਾ। ਤੇ ਉਸ ਬੰਦੇ ਦਾ ਦਿਮਾਗ ਦੇਖੋ, ਉਹਨੇ ਪਿੱਲਰਾਂ ਦੇ ਸਕੂਲ ਕਿ ਜਿੰਨਾ ਮਰਜ਼ੀ ਪਾਣੀ ਆ ਜਾਵੇ ਤੇ ਸਕੂਲ ਨਹੀਂ ਰੁੜੂਗਾ।
ਪਾਣੀ ਇੱਧਰ ਹਲਿਆ ਹੀ ਪਰ ਰੁੜ੍ਹ ਜਾਣਾ।
ਨਾ, ਮਾੜਾ ਨਹੀਂ ਸੋਚੀਦਾ ਕਿਸੇ ਬਾਰੇ। ਭਾਈ ਉਹ ਪੈਲਸ ਆ ਜਿੱਥੇ ਜਮਸ਼ੇਰ ਦੀਆਂ ਕੁੜੀਆਂ ਦੇ ਵਿਆਹ ਹੋਇਆ ਹੋਆ। ਬਹੁਤ ਵਧੀਆ ਪੈਲਸ ਬਣਾਇਆ ਯਾਰ ਬੰਦੇ ਨੇ, ਰੇਟ ਵੀ ਬਹੁਤ ਜਾਇਜ਼ ਜਿਹਾ ਆ।
ਅਸੀਂ ਫ੍ਰੀ ਕਰਦੇ ਆ।
ਹਾਂ ਜੀ। ਅਸੀਂ ਫ੍ਰੀ ਪ੍ਰਮੋਸ਼ਨ ਕਰਦੇ ਆ ਜੀ, ਕਿਉਂਕਿ ਸਾਡੇ ਪੱਲੇ ਆਪ ਨਹੀਂ ਅਜੇ ਕੁਛ ਹੈਗਾ, ਅਸੀਂ ਕੀ ਪੈਸੇ ਲੈਣੇ ਆ। ਤੇ ਮੈਂ ਮੈਨੂੰ 10 ਚ ਵਿਆਹ ਹੋਇਆ। ਲਓ ਜੀ, ਪਿੰਡ ਜੰਡਿਆਲਾ ਮੰਜਕੀ।
ਪਹੁੰਚ ਚੁੱਕੇ ਆ।
ਡਰਾਈਵਿੰਗ ਸਿੱਖੋ ਲੰਬੜ, ਡਰਾਈਵਿੰਗ ਸਿੱਖੋ। ਪਿੱਛੇ ਨਾ ਭਾਈ, ਨਾਕਾ ਵੀ ਨਾ ਲੱਗਾ ਹੋਵੇ। ਪਿੱਛੇ ਦਾ ਦੇਖਣ ਦੇ। ਲਓ ਜੀ, ਆਹ ਰੋਡ ਜਾਂਦਾ ਫਗਵਾੜੇ ਨੂੰ, ਆਹ ਰੋਡ ਜਾਂਦਾ ਨੂਰ ਮਹਿਲ ਨੂੰ। ਆਪਾਂ ਜਾਣਾ ਨੂਰ ਮਹਿਲ ਵਾਲੇ ਰੋਡ ਤੇ। ਆਹ ਕੀ ਡੋਨੀਟੋਸ? ਡੋਮੀਨੋਸ ਤਾਂ ਸੁਣਿਆ ਸੀ, ਡੋਨੀਟੋਸ। ਆਹ ਜਿਹੜਾ ਵਾਲੇ ਦਾ ਬੱਸ ਅੱਡਾ। ਆਪਾਂ ਜਾਣਾ ਅਲੀ ਦੇ, ਅਲੀ ਨੰਬਰ ਪਲੇਟਾਂ ਵਾਲਾ। ਲਓ ਜੀ, ਇਸ ਤੋਂ ਪਹਿਲਾਂ ਕੁੱਟੀਏ, ਬ੍ਰੇਕ ਲਾ ਲਓ। ਇੱਧਰੋਂ ਆਹ ਮੋੜ ਮੁੜਨਾ ਹੀ ਜੇ ਕਿਸੇ ਵੀ ਮੇਰੇ ਭਰਾ ਨੇ ਆਉਣਾ ਨਾ। ਉਹ ਖੁੱਲ੍ਹਾ ਆ, ਇਹ ਤਾਂ ਟੱਕਰ ਗਿਆ ਬੰਦਾ, ਪਰ ਇਹਦੇ ਰਸ਼ ਹੁੰਦਾ, ਇਹਦੇ ਮਾਰੀ ਨਹੀਂ ਆਉਂਦੀ ਛੇਤੀ। ਲਓ ਜੀ, ਆਹ ਦੁਕਾਨ ਤੇ ਆਪਾਂ ਪਹੁੰਚ ਚੁੱਕੇ ਆ। ਅਲੀ ਬਾਈ ਦੀ ਮੋਟਰਸਾਈਕਲ ਦੀ ਟੇਪਿੰਗ ਚੱਲਦੀ। ਦੇਖੋ ਇੱਧਰ ਕੀ ਹੋਇਆ, ਸ਼ਰਮਾਉਂਦੇ ਕਾਹਤੇ? ਇੱਥੇ ਲਿਖਾਈਏ ਜਾਂ ਫਿਰ ਇੱਥੇ ਲਿਖਾਈਏ? ਇਹ ਹੁਣ ਦੱਸਣਗੇ ਲੰਬੜ ਭਾਈ।
ਹਾਂਜੀ ਭਾਈ, ਆਹ ਸ਼ਾਪ ਤੋਂ ਆਪਾਂ ਕੰਮ ਕਰਾਇਆ ਜੰਡਿਆਲੇ, ਅਲੀ ਆਰਟ, ਤੇ ਵਿਜ਼ਿਟ ਕਰਿਓ, ਬਹੁਤ ਵਧੀਆ ਕੰਮ ਕਰਦਾ ਭਰਾ। ਹਾਂਜੀ ਲੰਬੜ ਜੀ, ਕੁਝ ਕਹਿਣਾ ਚਾਹੋਗੇ? ਚਲਿਏ, ਵਲੌਗ ਅਜੇ ਨਹੀਂ ਐਂਡ ਕਰਨਾ। ਲੰਬੜ ਕਹਿੰਦਾ ਕਿ ਨਾਨ ਖਾਣੇ ਆ, ਭੋਜਨ ਕਰਾਓ। ਇਹ ਕਹਿੰਦਾ ਜੁਰਮਾਨਾ ਭਰੋ ਨਾਲ ਲੈ ਕੇ ਆਉਣ ਦਾ, ਤੇ ਜੁਰਮਾਨਾ ਭਰਨਾ ਨਹੀਂ, ਪਰ ਇਹਨੇ ਭਰਾ ਲੈਣਾ। ਤੇ ਦੇਖਦੇ ਆ ਇਹਨੂੰ ਦਸਾਂ ਦਸਾਂ ਦਾ।
ਕਾਕਾ, ਕਿਹੜੀ ਸ਼ੈ ਖਿਲਾਏਗਾ ਸਾਨੂੰ? ਦੱਸ ਕਿਹੜੀ ਸ਼ੈ ਖਿਲਾਏਗਾ? ਨਾਨ ਖਿਲਾਏਗਾ? ਕਿਹੜੀ ਸ਼ੈ ਖਿਲਾਏਗਾ?
ਰਸ਼ ਬਹੁਤ ਅੱਜ।
ਪੀਜ਼ਾ ਖਿਲਾਏਗਾ ਕਿਆ? ਪੀਜ਼ਾ ਖਿਲਾਏਗਾ? ਉਹ ਫੋਟੋ ਦੇਖ ਲਈ ਪਾਪਾ ਜੀ।
ਤੇਰੇ ਪਾਪਾ ਜੀ ਦੀ।
ਕਾਕਾ, ਕਿਹੜੀ ਸ਼ੈ ਖਾਏਗਾ?
ਇੱਥੇ ਇੱਕ ਨਾ ਉਹ ਵੀ ਦੁਕਾਨ ਆ ਚੌਹਾਨ ਮੋਬਾਈਲ ਕਰਕੇ, ਉਹਦੇ ਕੋਲ ਕਵਰ ਬਹੁਤ ਹੁੰਦੇ, ਬਹੁਤ ਕਵਰ ਆ। ਹਾਂ, ਤੁਹਾਨੂੰ ਦੁਕਾਨ ਦਿਖਾਉਣਾ ਮੈਂ ਗਾਇਸ।
ਆ ਇੱਥੇ, ਆ ਇੱਥੇ ਖਿਲਾਉਣਾ, ਇੱਥੇ।
Guys, pizza land.
ਇੱਥੇ ਖਿਲਾਉਣਾ।
ਡੋਰੀਟੋਸ।
ਇੱਥੇ ਖਿਲਾਉਣਾ। ਚੱਲ, ਪੀਜ਼ਾ ਖਿਲਾਉਣਾ, ਕਿਹੜਾ ਖਿਲਾਉਣਾ? ਚਿਕਨ ਵਾਲਾ ਖਿਲਾਉਣਾ, ਕਿਹੜਾ ਖਿਲਾਉਣਾ?
ਆਹ ਤੇ ਆ ਚੌਹਾਨ ਮੋਬਾਈਲ ਸ਼ਾਪ, ਬਹੁਤ ਕਵਰ ਆ ਭਾਈ।
ਗਏ ਨਹੀਂ ਬਸ ਕਰਨੇ ਅਸੀਂ।
ਨਹੀਂ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ। ਤੂੰ ਗਰੀਬ, ਮੈਂ ਥੋੜੀ ਗਰੀਬ। ਮੈਂ ਗਿਆ, ਮੈਂ ਲੈ ਕੇ ਵੀ ਆਇਆ ਬਾਈ ਕਵਰ।
ਆਏ।
ਕਿੱਥੇ ਆ ਨਾਨ? ਉਹ ਕਹਿੰਦਾ ਟਪਾਤੀ ਆ। ਇਹਨੇ ਤਾਂ ਰਖਵਾ ਲਿਆ ਵੀ ਮੋਟਰਸਾਈਕਲ ਨਾਨ ਵਾਲੀ ਦੁਕਾਨ ਤੇ, ਤਾਂ ਮੈਂ ਕਿਹਾ ਤੈਨੂੰ ਪਿੰਡ ਖਿਲਾ ਦਿੰਦਾ ਵਾਂ।
ਮਹਿੰਗੀ ਬੜੀ ਹੈ।
60 ਰੁਪਏ ਦੀ ਪਲੇਟ। 60 ਰੁਪਏ ਦਾ ਹਜੇ ਆਉਂਦਾ ਨਹੀਂ ਸਾਨੂੰ ਕਿਸੇ ਪਾਸਿਓਂ।
ਜੇ ਕੋਈ ਮੇਰਾ ਵੀਰ ਚਾਹਵਾਨ ਸਾਨੂੰ ਪਾ ਸਕਦਾ ਪੈਸੇ, ਸਕੈਨਰ ਤੁਹਾਨੂੰ ਦਿਖਾ ਦਿੰਦੇ ਆ। ਮੈਂ ਕਿਹਾ ਤੁਹਾਨੂੰ ਸਕੈਨਰ ਅਸੀਂ ਸੈਂਡ ਕਰ ਦਿੰਦੇ ਆ, ਜੇ ਕੋਈ ਚਾਹਵਾਨ ਸਾਨੂੰ ਪੈਸੇ ਪਾ ਸਕਦਾ। ਸਾਡੀ ਇਨਕਮ।
ਨਾ, ਪਿੰਡੋਂ ਜਾ ਕੇ ਖਿਲਾਉਂਦੇ ਆ, ਪਿੰਡ ਵਧੀਆ ਬਣਾਉਂਦੇ।
ਠੀਕ ਜੀ। ਅਸੀਂ ਵੀ ਕੰਮ ਖੋਲ ਦੇਣਾ ਇਹ।
ਬੱਬੜ ਉੱਥੇ ਕੰਮ ਦੇਖ ਕੇ ਹੁਣ ਪੈਸਿਆਂ ਦੇ ਹਿਸਾਬ ਨਾਲ ਦੇਖ ਕੇ ਕਹਿੰਦਾ ਅਸੀਂ ਵੀ ਕੰਮ ਖੋਲ੍ਹ ਲੈਣਾ ਰੇਡੀਅਮ ਦਾ। ਮੈਂ ਉਹਨੂੰ ਕਿਹਾ ਮੇਰੇ ਤੋਂ ਤਾਂ ਪੈਰਾਂ ਭਾਰ ਹੀ ਨਹੀਂ ਬਹਿ ਹੋਣਾ। ਕਹਿੰਦਾ ਬੰਦਾ ਰੱਖ ਲਾਂਗੇ ਪੈਰਾਂ ਭਾਰ ਬਹਿਣ ਨੂੰ। ਦੱਸੋ ਭਲਾ।
ਮਾਲਕ ਮੈਂ ਕਿਹੜਾ ਪੈਰਾਂ ਭਾਰ
ਬਹਿ ਹੀ ਨਹੀਂ ਹੋਣਾ, ਗੱਲ ਹੀ ਸਾਰੀ ਇਹ ਆ। ਹੁਣ ਮੈਂ ਖੋਲ੍ਹ ਨਾ ਲੈਂਦਾ ਕੰਮ।
ਘਰੇ ਬੈਠਾ ਥੱਕ ਜਾਂਦਾ ਮੈਂ।
ਇੱਕ ਭੈਣ।
ਕੱਟਾ ਕੱਟਾ ਝੋਟਿਆ। ਤੇਰੀ ਖੁਰਾਕ। ਇਹ ਤਾਂ ਪਾਏ ਪਏ ਓ। ਇਹ ਦੀਵਾਲੀ ਜੋ ਕਿ ਆਉਣ ਦੇ ਟਾਈਮ 'ਚ ਡੁੱਬਣ ਵਾਲਾ ਸੀ।
ਉਹ ਦੇਖੋ ਮਿੱਟੀ ਕਿੰਨੀ ਨੀਵੀਂ ਕਰਤੀ ਸਾਡੇ ਪਿੰਡ। ਹਾਂਜੀ, ਹੁਣ ਆਪਾਂ ਚੱਲੇ ਆਂ ਸਪਰਾਵਾਂ ਨੂੰ। ਇੱਧਰ ਵੀ ਇੱਕ ਕੰਮ ਆ, ਉਹ ਵੀ ਦੱਸਦੇ ਆ ਤੁਹਾਨੂੰ, ਅੱਗੇ ਜਾ ਕੇ ਤੁਹਾਨੂੰ ਦੱਸਦੇ ਆ। ਇੱਧਰ ਆਪਾਂ ਲੈਣ ਚੱਲੇ ਆ ਸੇਵੀਆਂ ਆਟੇ ਵਾਲੀਆਂ। ਆਹ ਕਹਿੰਦਾ ਲੰਬੜ ਝੋਨਾ ਦਿਖਾ ਦੇ ਮੇਰਾ, ਦੱਸੋ ਭਲਾ। ਲੰਬੜ ਭਰਾ ਆਪਣਾ ਮਿਹਨਤੀ ਆ ਪੂਰਾ, ਪਰ ਇਹ ਪੈਸੇ ਪਤਾ ਨਹੀਂ ਕਾਹਦੇ ਨਹੀਂ ਕੱਢਦਾ। ਪਰ ਇਦਾਂ ਦੀ ਗੱਲ ਨਹੀਂ, ਹੁਣ ਇਹਨੇ ਟਰੈਕਟਰ ਲਿਆ ਨਵਾਂ, ਪੈਸੇ ਲਾਉਂਦਾ ਇਹ, ਚੰਗੀ ਚੀਜ਼ ਤੇ ਪੈਸੇ ਲਾਉਂਦਾ ਇਹ, ਚੰਗੀ ਚੀਜ਼ ਤੇ। ਉਹ ਆਉਂਦੇ ਭਈਏ ਲੱਗੇ। ਹਾਂਜੀ, ਆਪਾਂ ਆਏ ਆ ਸੇਵੀਆਂ ਲੈਣ ਭੋਡੇ ਸਪਰਾਵਾਂ। ਇਹ ਤੁਹਾਨੂੰ ਦਿਖਾਉਂਦੇ ਆ। ਆਹ ਆ ਦੁਕਾਨ, ਮੈਨੂੰ ਲੱਗਦਾ ਬੰਦ ਹੈ। ਥੋੜੇ ਆਈ ਆ ਜਾਂਦਾ ਚੰਨਣਪੁਰੇ ਨੂੰ ਰਾਹ, ਤੇ ਇਹਦੇ ਨਾਲ ਹੀ ਅੰਕਲ ਜੀ ਦੁਕਾਨ ਆ, ਇੱਥੋਂ ਤੁਸੀਂ ਲੈ ਸਕਦੇ ਆ ਸੇਵੀਆਂ, ਗੁੱਗੇ ਤੇ ਪਾਉਣ ਲਈ ਆਟੇ ਦੀਆਂ ਸੇਵੀਆਂ। ਇਹ ਹਰ ਸਾਲ ਬਣਾਉਂਦੇ ਆ। ਆ ਜਾਂਦਾ ਨਕੋਦਰ ਨੂੰ ਲਾਂਬੜੇ ਰੋਡ। ਮੈਂ ਚਲਾਉਣਾ ਮੋਟਰਸਾਈਕਲ, ਮੈਂ ਕਿਹਾ ਤੇਰੇ ਤੋਂ ਨਹੀਂ ਚੱਲਣਾ।
ਲੈ ਜਾ, ਅੱਗ ਵੀ ਹੋਣੀ ਜਾ ਕੇ ਮੂਹਰੇ।
ਬੱਲੇ ਲੰਬੜ ਦੇ।
ਅਸੀਂ ਇੱਦਾਂ ਹੀ ਬੋਲੀਦਾ।
ਟੈਨਨੈਨੈਨੈਨੈ। ਦੇਖੀ ਭਰਾਵਾ। ਹਾਂਜੀ, ਹੁਣ ਆਪਾਂ ਚੱਲੇ ਆਂ ਪਿੰਡ ਨੂੰ ਵਾਪਸ ਤੇ ਵੀਡੀਓ ਨੂੰ ਕਰਦੇ ਆਂ ਇੱਥੇ ਹੀ ਐਂਡ। ਹੋਪ ਕਰਦੇ ਆਂ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ ਹੋਊਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਲੰਬੜ ਭਰਾ ਦੀ ਪ੍ਰਮੋਸ਼ਨ ਆਪਾਂ ਹਰ ਵੀਡੀਓ ਦੇ ਵਿੱਚ ਕਰਨੀ ਹੁੰਦੀ ਆ, ਇਹ ਮੰਨਦਾ ਨਹੀਂ, ਕਹਿੰਦਾ ਪ੍ਰਮੋਸ਼ਨ ਕਰ। ਲਿਆ ਲੰਬੜਾ, ਹੁਣ ਨਾਨ ਦੀ ਪਲੇਟ ਤੂੰ ਖਿਲਾ ਦੇ, ਪ੍ਰਮੋਸ਼ਨ ਕਰ ਦੇ ਤੇਰੀ। ਤੇ ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਮਿਲਦੇ ਆ ਅਗਲੇ ਨੈਕਸਟ ਵਲੌਗ। ਧੰਨਵਾਦ ਵੀਡੀਓ ਦੇਖਣ ਲਈ ਇੱਥੇ ਤੱਕ।
150 ਤੋਂ।